ਅੱਜ ਆਪਾਂ ਗੱਲ ਪਾਰਟੀ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ। ਪਾਰਟੀ ਨੂੰ ਮਾਰਨਾ ਕਿਹਨੇ ਸ਼ੁਰੂ ਕੀਤਾ ਹੈ? ਜਿਨ੍ਹਾਂ ਨੇ ਪਾਰਟੀ ਨੂੰ ਮਾਰਨਾ ਸ਼ੁਰੂ ਕੀਤਾ, ਉਹ ਸੁਧਾਰ ਲਹਿਰ ਚਲਾ ਰਹੇ ਨੇ। ਸਰਦਾਰ ਸਾਹਿਬ ਸੈਂਟਰ 'ਚ ਮਿਨਿਸਟਰ, ਸੁਪੁੱਤਰ ਪੰਜਾਬ 'ਚ ਕੈਬਨਿਟ ਮਿਨਿਸਟਰ। ਮੈਂ ਬਾਕੀ ਗੱਲਾਂ ਫੇਰ 'ਚ ਇੱਕ ਕਹਿ ਕੇ ਉਸ ਤੋਂ ਬਾਅਦ ਅਗਲੇ ਤੇ ਆਉਂਗਾ। ਟੌਹੜਾ ਸਾਹਿਬ ਦੀ ਕਹਿੰਦੇ ਜਨਮ ਦਿਨ ਮਨਾਉਣਾ, ਤੋੜ ਸਾਹਿਬ ਦੀ ਕੱਲ ਬਰਸੀ ਮਨਾਏ ਹੈ, ਦੇਖ ਹੀ ਲਿਆ ਤੁਸੀਂ। ਮੈਂ ਇੱਕੋ ਗੱਲ ਪੁੱਛਦਾ ਕਿ ਜੇ ਟੌਹੜਾ ਸਾਹਿਬ ਨਾਲ ਹੁਣ ਮੋਹ ਆਇਆ ਤੇ ਟੌਹੜਾ ਸਾਹਿਬ ਨੂੰ ਉਦੋਂ ਦਸ ਦਸੰਬਰ ਤੋਂ ਬਾਅਦ ਢੀਂਡਸਾ ਸਾਹਿਬ ਨੋਟਿਸ ਕਿਉਂ ਕੱਢਿਆ ਕਿ ਤੁਸੀਂ ਪਾਰਟੀ ਦਾ ਇਨਡਿਸਪਲਿਨ ਕ੍ਰੀਏਟ ਕੀਤਾ? ਤੁਸੀਂ ਟੌਹੜਾ ਸਾਹਿਬ ਨੂੰ ਮੈਂ ਬਿਆਨ ਪੇਸ਼ ਕਰੂੰ ਜਿੱਥੇ ਤੱਕ ਗੋਲਕ ਚੋਰ ਤੱਕ ਕਿਹਾ ਹੋਇਆ, ਅੱਜ ਉਹਨਾਂ ਨੂੰ ਤੁਹਾਡਾ ਜਨਮ ਦਿਨ ਮਨਾਉਣ ਦਾ ਕੀ ਅਧਿਕਾਰ ਹੈ ਜੀ? ਅਪਰਚੂਨਿਸਟ ਅਪਰੋਚ ਹੈ ਨਾ, ਅਪਰਚੂਨਿਸਟ ਅਪਰੋਚ ਹੈ ਨਾ। ਫੇਰ ਇੱਥੇ ਹੀ ਬਸ ਨਹੀਂ, ਦੋ ਹਜ਼ਾਰ ਸਤਾਰਾਂ ਪੰਦਰਾਂ ਵਾਲਾ ਕਾਲਾ ਸਮਾਂ ਲੰਘਦਾ, ਦੋ ਸਾਲ ਬਾਅਦ ਇਲੈਕਸ਼ਨ ਆਉਂਦੀ ਹੈ ਅਸੈਂਬਲੀ ਦੀ। ਅੱਜ ਕਲੇਰ ਨੇ ਜੀ ਸੁਖਬੀਰ ਸਿੰਘ ਨੂੰ ਮਿਲ ਕੇ ਜੱਫੀ ਪਾ ਲਈ, ਵਾਹ ਵਾਹ, ਬੜਾ ਅਖਬਾਰਾਂ ਨੇ ਵੀ ਲਿਖਤਾ, ਇਹਨਾਂ ਨੇ ਵੀ ਚੱਕ ਲਿਆ। ਹੁਣ ਇਹ ਕਲੇਰ ਦੇ ਵਕੀਲ ਬਣੇ ਬੈਠੇ ਆ ਸੁਧਾਰ ਲਹਿਰ ਵਾਲੇ, ਕਿ ਦੱਸੋ ਕਿ ਕਲੇਰ ਕੀ ਕਹਿੰਦਾ ਹੈ। ਤੁਸੀਂ ਯਾਰ ਪੁੱਛ ਲਓ ਕਲੇਰ ਨੂੰ ਜਾ ਕੇ ਕੀ ਕਹਿੰਦੇ, ਤੁਹਾਡਾ ਹੀ ਭੇਜਿਆ ਹੋਇਆ। ਕਿਉਂਕਿ ਹੁਣ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੇ ਫੈਸਲਾ ਨਹੀਂ ਹੋਣਾ, ਤੁਸੀਂ ਰੋਜ਼ ਇੱਕ ਅੱਧਾ ਪਿੰਜਰੇ ਚੋਂ ਤੋਤਾ ਛੱਡਣਾ, ਜਿਹਨੇ ਪੜ੍ਹੇ ਹੋਏ ਨੇ ਬੋਲੀ ਬੋਲਣੀ ਹੈ। ਤੁਸੀਂ ਉਹਦੀ ਵਕਾਲਤ ਕਿਉਂ ਕਰਦੇ ਹੋ? ਜਿਹੜੇ ਬੰਦੇ ਨੇ ਗੁਨਾਹ ਬੇਲੱਜ਼ਤ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਦੀ ਕ੍ਰੈਡੀਬਿਲਟੀ ਬਣਾ ਕੇ ਆਪਣੇ ਰਾਜਨੀਤਿਕ ਵਿਰੋਧ ਨੂੰ ਤੁਸੀਂ ਜਤਾਉਣਾ ਚਾਹੁੰਦੇ ਹੋ? ਚਲੋ ਟਿਕਟ ਲੈ ਲਈ। ਉਹ ਟਿਕਟ ਜਿੱਤਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਤਲਬ ਕੀਤਾ ਕਿ ਡੇਰੇ ਤੋਂ ਸਪੋਰਟ ਲਈ ਹੈ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਤੇ ਗਿਆਰਾਂ ਹੋਰ ਅਕਾਲੀ ਤਲਬ ਹੋਏ ਸੀ, ਤੇਰਾਂ ਕਾਂਗਰਸੀ ਹੋਏ ਸੀਗੇ। ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਉੱਥੇ ਪੇਸ਼ ਹੋ ਕੇ ਮਾਫੀ ਮੰਗੀ ਕਿ ਮੈਂ ਡੇਰੇ ਗਿਆ, ਡੇਰੇ ਦੀ ਸਪੋਰਟ ਲਈ। ਰਜਿੰਦਰ ਕੌਰ ਭੱਠਲ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਮੈਨੂੰ ਦਸ ਜਨਮ ਨਹੀਂ ਸੀ ਹਰਾ ਸਕਦੇ ਜੇ ਚੌਵੀ ਦੀ ਚੌਵੀ ਹਜ਼ਾਰ ਡੇਰੇ ਦੀ ਵੋਟ ਕੰਸੋਲੀਡੇਟਡ ਪਰਮਿੰਦਰ ਨੂੰ ਨਾ ਪੈਂਦੀ। ਡੇਰੇ ਤੋਂ ਵੋਟ ਲੈ ਕੇ ਤੁਸੀਂ ਜਿੱਤੋ, ਉਹ ਗੁਨਾਹ ਨੂੰ ਤਸਲੀਮ ਤੁਸੀਂ ਕਰੋ, ਐਮਐਲਏ ਬਣਨ ਦਾ ਚਾਂਸ ਤੁਸੀਂ ਅਵੇਲ ਕਰੋ, ਤੇ ਗਾਲਾਂ ਤੇ ਦੋਸ਼ ਸੁਖਬੀਰ ਸਿੰਘ ਬਾਦਲ। ਕਿੱਥੋਂ ਦਾ ਇਤਿਹਾਸ ਕਹਿੰਦਾ ਜੀ?
ਪ੍ਰਧਾਨ ਇਹ ਪਾਰਟੀ ਪ੍ਰਧਾਨ ਦੀਆਂ ਵੈਸਟ ਕਰਦੀਆਂ ਨੇ।
ਬਣਾਈ ਪ੍ਰਧਾਨ ਨੇ।
ਜਦੋਂ ਅੱਗੇ ਕਮੇਟੀਆਂ ਬਣਦੀਆਂ ਨੇ, ਉਸ ਵਿਧਾਨ ਦੇ ਮੁਤਾਬਕ ਹੀ ਬਣਦੀਆਂ ਨੇ। ਕੀ ਹੈ ਵਿਧਾਨ, ਕੀ ਹੈ ਪਾਵਰ, ਕੀ ਹੈ?
ਪੰਜਾਬੀ 'ਚ ਮੈਂ ਸਮਝਾ ਦਿੰਦਾ ਕਿ ਜੇ ਤੁਸੀਂ ਦਰਖਤ ਵੱਢਣ ਦੀ ਕਿਸੇ ਦੀ ਡਿਊਟੀ ਲਾਓ ਨਾ, ਸਾਨੂੰ ਜੜ੍ਹੋਂ ਕੱਢਣ ਦੀ ਪਾਵਰ ਹੈ ਪਾਰਟੀ ਵੱਲੋਂ, ਅਨੁਸ਼ਾਸਨੀ ਕਮੇਟੀ।
ਹਾਂ,
ਭੁੰਦਰ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ, ਜਿਹੜੀ ਅੱਜ ਸੁਖਦੇਵ ਸਿੰਘ ਢੀਂਡਸਾ ਨੂੰ ਬਾਹਰ ਕੱਢਣ ਦੀ ਗੱਲਬਾਤ ਕੀਤੀ ਹੈ।
ਬਾਹਰ ਨਹੀਂ, ਕਿਸੇ ਕਮਰੇ ਚੋਂ ਨਹੀਂ ਕੱਢਿਆ, ਘਰ 'ਚ ਰਹਿਣ ਆਪਣੇ, ਅਸੀਂ ਪਾਰਟੀ ਚੋਂ ਬਾਹਰ ਕੱਢਿਆ।
ਉਹੀ ਕਹਿ ਰਿਹਾ ਕਿ ਉਹ ਅਨੁਸ਼ਾਸਨੀ ਕਮੇਟੀ ਅਨੁਸ਼ਾਸਨੀ ਕਮੇਟੀ ਦੇ ਵਿੱਚ ਫੈਸਲਾ ਲਿਆ ਗਿਆ ਕਿ ਉਹ ਥੋੜਾ ਸਪਸ਼ਟ ਕਰ ਦਿਓ ਕੀ।
ਐ ਇਹਨਾਂ ਨੇ ਕਹਿ ਦੇਣਾ ਕਿ ਇਹ ਬਜ਼ੁਰਗੀ 'ਚ ਬਾਹਰ ਕੱਢ ਤੇ। ਨਾ ਨਾ, ਆਹ ਲਓ ਫੈਸਲੇ ਦੀ ਤੁਹਾਨੂੰ ਕਾਪੀ ਦੇ ਦਾਂਗੇ।
ਬੈਂਸ ਸਾਹਿਬ,
ਆਹ ਦੇਖੋ, ਹਾਂ ਹਾਂ, ਫੈਸਲਾ ਦੇਵਾਂਗੇ ਕਾਪੀ।
ਅਨੁਸ਼ਾਸਨੀ ਕਮੇਟੀ।
ਬੈਂਸ ਸਾਹਿਬ ਕੋਲ ਕਾਪੀਆਂ ਹੈਗੀਆਂ।
Nothing to hide, nothing to hide.